ਗੰਦਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਇੱਕ ਜਿਹੜਾ ਵੈਪਨਸ ਦਾ ਇਲਲੀਗਲ ਵੈਪਨਸ ਦਾ ਮੋਡੂਲ ਜਿਹੜਾ ਬਸਟ ਕੀਤਾ ਹੈਗਾ ਕਿਤੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਲੰਡਾ ਹਰੀਕੇ ਦਾ ਇਹ ਕਾਫੀ ਨਟੋਰੀਅਸ ਬੰਦਾ ਹੈਗਾ ਕਾਫੀ ਕੰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਹੈ ਕਿੰਨੇ ਆਪਣੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟਰਸ਼ਨ ਚਲਾ ਰਹੇ ਸੀਗੇ ਇੱਕ ਜਗਦੀਪ ਸਿੰਘ ਉਰਫ ਜੱਗਾ ਉੱਕੇ ਵਾਲਾ ਔਰ ਇੱਕ ਪਵਨ ਕੁਮਾਰ ਉਹ ਪੰਮਾ ਪਾਊਡਰ ਕਹਿੰਦੇ ਉਹਨੂੰ ਔਰ ਲੰਡੇ ਦੇ ਵਿਆਹ ਤੇ ਜਿਹੜੀਆਂ ਐਕਸਟਰੈਕਸ਼ਨ ਕਾਲ ਜਿਹੜੀਆਂ ਕਰਦੇ ਸੀ ਔਰ ਲੋਕਾਂ ਨੂੰ ਡਰਾ ਕੇ ਪੈਸੇ ਵੀ ਮੰਗ ਕਰਦੇ ਸੀ ਇਹਨੂੰ ਰੈਕਟ ਨੂੰ ਸਾਡੇ ਸੀਆਈਏ ਨੇ ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ ਵਾਲੇ ਦੀ ਰੈਨਮਾਈਚ ਬਸਟ ਕੀਤਾ ਇਹ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵੰਜੀਤ ਜੀ ਡੀਐਸਪੀ ਟੀ ਇਹਨਾਂ ਨੇ ਸੁਪਰਵਾਈਜ਼ ਕੀਤਾ ਅਸੀਂ ਦੋ ਇਕ ਟੁਪਰ ਤੋਂ ਇਸ ਮਡੋਰ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜੂਣਾ ਹੈਗਾ ਉਹਨੂੰ ਅਰੈਸਟ ਕਰ ਲਿਆ ਸੀਗਾ ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ ਇਲੀਗਲ ਪਿਸਟਲ ਉਹ ਬਰਾਮਦ ਕੀਤੇ ਇੱਕ ਵੈਪਨ ਇਹਦੇ ਕੋਲ ਸ਼ਰੀਆਮੜ ਗਿਆ ਸੀ ਬਾਕੀ ਇਹ ਕੋਈ ਇੱਕ ਪੌਚ ਬ੍ਰੰਦ ਹੋਇਆ ਉਹਦੇ ਵਿੱਚੋਂ ਵੈਪਨ ਬ੍ਰੰਦ ਹੋਏ ਜਿਹੜਾ ਇਹ ਜਿਉਣਾ ਹੈਗਾ ਜਿਹਨੂੰ ਅਰੈਸਟ ਕੀਤਾ ਹੈਗਾ ਅਸੀਂ ਇੱਕ ਅਕਿਊਜ਼ ਨੂੰ ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਇਲੀਅਸ ਜਿਉਣਾ ਇਹਦੀ ਬੈਕਗ੍ਰਾਉਂਡ ਹੈ ਜੀ ਆ ਪਹਿਲਾਂ ਵੀ ਇਹ ਵੈਪਨ ਸਪਲਾਈਰ ਰਿਹਾ ਹੈਗਾ ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ ਉਹਨਾਂ ਬੰਦਿਆਂ ਨੇ ਨੂੰ ਅਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ ਮਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਉਹ ਪੰਜਾਬ 'ਚ ਸਪਲਾਈ ਕਰਵਾ ਲਏ ਸੀ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟਰਸ਼ਨ ਰੈਕਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਾਰਾ ਦਿੱਤੀਆਂ ਕਿਸੇ ਦੇ ਘਰਾਂ ਤੇ ਕਰਾ ਦਿੱਤੀ ਫਾਇਰ ਕਿਸੇ ਦੇ ਦੁਕਾਨਾਂ ਤੇ ਕਰਾ ਦਿੱਤੀ ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟਰਸ਼ਨ ਜਿਹੜੀ ਹੈਗੀ ਉਹ ਦੀ ਡਿਮਾਂਡ ਕਰੀਏ ਇਹ ਬੜਾ ਅੱਛਾ ਕੈਚ ਹੈਗਾ ਇਹਨਾਂ ਨੇ ਸਾਈਬਰ ਡਿਟੈਕਟਿਵ ਵਿੰਗ ਨੇ ਬੜੀ ਮਿਹਨਤ ਨਾਲ ਉਹਨੂੰ ਫੜਿਆ ਇਹ ਸਾਰੀ ਜਿਹੜੀ ਆ ਸਪਲਾਈ ਚੇਨ ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਇਲੀਗਲ ਵੈਪਨਸ ਦੀ ਆ ਉਹਨੂੰ ਗ੍ਰੀਪ ਕੀਤਾ ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਹੈਗੀ ਆ ਇਹਨਾਂ ਦੇ ਮਾਨਯੋਗ ਡੀਜੀਪੀ ਪੰਜਾਬ ਜੀ ਨੂੰ ਵੀ ਰეკਮੈਂਡ ਕੀਤਾ ਜਾਂ ਗਿਆ ਇਹਨਾਂ ਨੂੰ ਤਾਂ ਕਿ ਇਹਨਾਂ ਨੂੰ ਰਿਵਾਰਡ ਕੀਤਾ ਜਾਵੇ ਟੀਮ ਨੂੰ ਸਪਲਾਈ ਦੇ ਕੰਮ ਜਿਹੜਾ ਸੁਨੀਲ ਕੁਮਾਰ ਹੈਗਾ ਜੀ ਇਹ ਬੇਸਿਕਲੀ ਸਪਲਾਇਰ ਆ ਇਦੇ ਉੱਪਰ ਵੈਪਨਸ ਸਮਗਲਿੰਗ ਦੇ ਪਰਚੇ ਹੈਗੇ ਔਰ ਇਦੇ ਉੱਪਰ ਨਾਰਕੋਟਿਕਸ ਸਮਗਲਿੰਗ ਦੇ ਪਰਚੇ ਹੈ। ਤਾਂ ਤਾਂ ਜਿੰਨੇ ਵੀ ਇਹ ਫੜੇ ਗਏ ਐ, ਪੇਸਨ ਫੜੇ ਗਏ ਸਾਰੇ ਕੰਟਰੀ ਮੇਗਾ ਜਾਂ ਫਾਰਮ ਹੋਏ। ਤੇ ਸਾਰੇ ਕੰਟਰੀ ਮੇਡ ਨਹੀਂ ਜੀ। ਇਹ ਮੱਧ ਪ੍ਰਦੇਸ਼ ਤੋਂ ਸਮਗਲ ਹੋ ਕੇ ਇੱਥੇ ਲਿਆਂਦੇ ਗਏ ਆ। ਜਿੱਥੋਂ ਇਹ ਸਮਗਲ ਹੋਇਆ ਸੀ ਉਹਦਾ ਵੀ ਬੈਕਗ੍ਰਾਉਂਡ ਚੈੱਕ ਕਰ ਰਹੇ ਆ ਔਰ ਆਪਣੇ ਡੀਜੀਪੀ ਰਾਹੀਂ ਉਸ ਸਟੇਟ ਦੇ ਡੀਜੀਪੀ ਨੂੰ ਲਿਖ ਕੇ ਵੀ ਭੇਜਾਂਗੇ। ਤੇ ਕਿਹੜੀ ਜਗ੍ਹਾ ਤੋਂ ਇਹ ਚੀਜ਼ਾਂ ਬਣਦੀਆਂ ਹੈਗੀਆਂ ਤਾਂ ਕਿ ਇਸ ਪੂਰੇ ਨੈਟਵਰਕ ਦਾ ਜਿਹੜਾ ਪਰਦਾ ਉਫਾਸ਼ ਹੋਇਆ ਇਹ ਖੁੱਤ ਲੈ ਕੇ ਆਉਂਦਾ ਸੀਗਾ ਜੀ ਆਪ ਲੈ ਕੇ ਆਉਂਦਾ ਸੀਗਾ ਇਹ ਦੇਖੋ ਕਦੀ ਇਹ ਟ੍ਰੇਨ ਯੂਜ਼ ਕਰਦਾ ਸੀ ਕਦੀ ਇਹ ਬੱਸ ਵੀ ਟ੍ਰਾਂਸਪੋਰਟ ਯੂਜ਼ ਕਰਦਾ ਸੀ ਕਦੀ ਇਹ ਖੁਦ ਦਾ ਟ੍ਰਾਂਸਪੋਰਟ ਯੂਜ਼ ਕਰਦਾ ਸੀ ਤੇ اور ਜਦੋਂ ਵੀ ਇਹ ਦਾਦਾ ਬੰਦਾ ਕੰਮ ਕਰਦਾ ਆਲਰੇਡੀ ਮੈਂ ਦੱਸ ਚੁੱਕਾ ਵੀ ਇਹ ਸਪਲਾਇਰ ਹੈਗਾ ਉਹ ਫਿਰ ਡਿਫਰੈਂਟ ਜਿਹੜੇ ਟ੍ਰਾਂਸਪੋਰਟ ਦੇ ਮੋਡ ਹੈਗੇ ਉਹਨਾਂ ਨੂੰ ਯੂਜ਼ ਕਰਦਾ ਤਾਂ ਕਿ ਮੈਂ ਕਿਸੇ ਵੀ ਤਰੀਕੇ ਨਾਲ ਬਚ ਕੇ ਆਪਣਾ ਸਮਾਂ ਲੈ। ਵੈਪਨ ਸਪਲਾਈ ਦਾ ਔਰ ਨਾਰਕੋਟਿਕਸ ਦੇ ਤੇ ਪਰਚੇ ਹੈਗੇ ਆ। ਉਹ ਅਸੀਂ ਚੈੱਕ ਕਰ ਲੈਨੇ ਆ ਵੀ ਲਾਸਟ ਪਰਚਾ ਕਿਹੜੇ ਤੋਰੇ ਦੇ ਜਮਾਨਤ ਹੋਵੇ। ਇਹਦੇ ਨਾਲ ਸਾਡੇ ਕੋਲ ਇਹ ਇੱਕ ਬੰਦਾ ਨਹੀਂ ਹੈਗਾ ਤੇ ਟੋਟਲ ਤੇ ਚਾਰ ਬੰਦੇ ਹੈਗੇ ਆ। ਜਿਹੜੇ ਕਿ ਏਸੀ ਕੇਸ ਦੇ ਵਿੱਚ ਸਾਡੇ ਕੋਲ ਦਰਜਾ ਬਟ ਕਿਉਂਕਿ ਉਹਦੇ ਨਾਲ ਇਨਵੈਸਟੀਗੇਸ਼ਨ ਸਾਡੀ ਡਿਸਟਰਬ ਹੁੰਦੀ ਇਸ ਕਰਕੇ ਮਨੋਂ ਉਹਦੇ ਨਾਮ ਨਹੀਂ ਪਾਉਂਦੇ। ਮੇਰੇ ਖਿਆਲ ਤਾਂ ਜੀ ਜੇ ਤੁਸੀਂ ਇਹਦੀ ਬੈਕਗ੍ਰਾਉਂਡ ਚੈੱਕ ਕਰੋ ਅਸੀਂ ਵੈਸੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਅੱਧੇ ਪੌਣੇ ਘੰਟੇ ਵਿੱਚ ਇਹਦੇ ਪਿਛਲੇ ਕੇਸਿਸ ਨੂੰ ਸਟੱਡੀ ਕਰੋਗੇ ਤਾਂ ਮੇਰੇ ਖਿਆਲ ਨਾਲ ਦੋਆਪੇ ਦਾ ਸਭ ਤੋਂ ਵੱਡਾ ਸਪਲਾਈਰ ਇਹ ਤੋਂ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਰਿਕਵਰ ਹੋਏ ਆ ਤੇ ਹੁਣ ਅਸੀਂ ਇਸ ਗੱਲ ਨੂੰ ਸਟੱਡੀ ਕਰ ਰਹੇ ਹਾਂ ਵੀ ਇਹ बार-बार ਕਿਉਂ ਇਹ ਕੰਮ ਕਰਦਾ ਕਿਸੇ ਦਾ ਵੱਡਾ ਲਾਲਚ ਹੈਗਾ ਜਿਹਨੇ ਕਰਕੇ ਵਾਰ-ਵਾਰ ਕਰ ਮੈਂ ਇਹਨੂੰ ਕਰ ਲਿਆ ਜੀ ਇਹਦਾ ਹੀ ਇਜ਼ ਅੰਡਰ ਰਿਵਾਰਡ ਓਕੇ ਕਿਨੇ ਦਿਨਾਂ ਮਿਲੂ ਇਹ ਸਾਡੇ ਕੋਲ ਕਦ ਤੱਕ ਹੈਗਾ ਠੀਕ ਹੈ